ਤੈਨੂੰ ਮੈਂ ਕਿੰਨੀ ਗੱਲਾਂ ਕਿਹਾ ਵੀ ਤੂੰ ਆਹ ਕੱਪੜੇ ਸਿਊਣੇ ਬੰਦ ਕਰ ਦੇ। ਤੂੰ ਐਂ ਦੱਸ ਮੈਨੂੰ ਪਹਿਲਾਂ ਵੀ ਆਪਾਂ ਨੂੰ ਕਿਹੜੀ ਚੀਜ਼ ਦੀ ਘਾਟ ਆਪਣੇ ਕੋਲ? ਤੂੰ ਲੋਕਾਂ ਦੇ ਫੜ ਫੜ ਕੇ ਕੱਪੜੇ ਸਿਊਈ ਜਾਂਦੀ ਆ, ਤਾਂ ਹਟਣਾ ਕਿ ਨਹੀਂ ਹਟਣਾ?
ਇਹ ਤਾਂ ਮੇਰਾ ਸੂਟ ਆ, ਨਾਲੇ ਜੇ ਮੈਂ ਇੱਕ ਅੱਧਾ ਬਣਾ ਲੈਂਦੀ ਫਿਰ ਉਹਦੇ ਵਿੱਚ ਮੇਰਾ ਵੀ ਜੀਅ ਲੱਗ ਜਾਂਦਾ ਘਰੇ।
ਮੈਨੂੰ ਨਹੀਂ ਨਾ ਚੰਗਾ ਲੱਗਦਾ।
ਚੰਗੇ ਲੱਗਣ ਨੂੰ ਕੀ ਆ ਯਾਰ, ਚਾਰ ਪੈਸੇ ਆ ਜਾਂਦੇ ਨੇ ਘਰੇ।
ਸਭ ਕੁਛ ਆਪਣੇ ਕੋਲ ਹੈਗਾ, ਇਹ ਕੋਈ ਜ਼ਰੂਰੀ ਥੋੜ੍ਹਾ ਵੀ ਸਾਰਾ ਦਿਨ ਇਹਦੇ ਨਾਲ ਮੱਥਾ ਮਾਰੀ ਜਾਣਾ।
ਠੀਕ ਆ, ਅੱਗੇ ਨੂੰ ਨਹੀਂ ਬਣਾਉਂਦੀ ਮੈਂ।
ਨਾਲੇ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਕਹਿਣਾ ਹੀ ਭੁੱਲ ਗਿਆ, ਤੈਨੂੰ ਆਪਣੇ ਕੱਪੜੇ ਸਿਊਣ ਦੀ ਵੀ ਕੀ ਲੋੜ ਆ? ਤੂੰ ਵੀ ਦਰਜੀ ਤੇ ਸਵਾ ਲਿਆ ਕਰ। ਆਪਣੇ ਕੋਲ ਕਿਹੜੀ ਚੀਜ਼ ਦੀ ਘਾਟ ਆ? ਰੱਬ ਨੇ ਸਭ ਕੁਝ ਤਾਂ ਦਿਆ ਵਾ।
ਫਿਰ ਹੁਣ ਮੈਨੂੰ ਸਿਉਣੇ ਤਾਂ ਆਉਂਦੇ ਨੇ, ਮੈਂ ਦਰਜੀ ਤੋਂ ਕਿਉਂ ਸਵਾਵਾਂ?
ਹੋਰ ਕੰਮ ਕਰ ਲੈ, ਜ਼ਰੂਰੀ ਤਾਂ ਨਹੀਂ ਵੀ ਇਹੀ ਕਰਨੇ ਆ। ਥਾਂ ਥਾਂ ਟੇਲਰ ਬੈਠੇ ਨੇ, ਜਿਹਤੇ ਮਰਜ਼ੀ ਸਮਾ ਲਾ।
ਅਗਲਾ 1000 ਰੁਪਏ ਸਿਲਾਈ ਦਾ ਲੈਂਦਾ ਏ।
ਫਿਰ ਕੀ ਹੋ ਗਿਆ ਹਜ਼ਾਰ ਨੂੰ ਕੀ ਆ?
ਲਾਈਨਿੰਗ ਵਾਲੇ ਦਾ। ਚਲੋ ਠੀਕ ਆ, ਨਹੀਂ ਸਵਾਉਂਦੀ। ਦੱਸ ਕਿੰਨੇ ਵਾਰ ਮੈਨੂੰ ਮੇਰੀ ਬੇਇੱਜ਼ਤੀ ਕਰਦੇ ਨੇ ਇਹ, ਕੱਪੜੇ ਨਾ ਸਿਉਂ ਕਰ, ਕੱਪੜੇ ਨਾ ਸਿਉਂ ਕਰ। ਮੈਨੂੰ ਸ਼ੌਂਕ ਆ, ਮੈਂ ਤਾਂ ਬਣਾਉਣੀ ਆ, ਨਾਲੇ ਚਾਰ ਪੈਸੇ ਆ ਜਾਂਦੇ ਨੇ। ਮੈਨੂੰ ਸਮਝ ਹੀ ਨਹੀਂ ਲੱਗਦੀ ਹੈਗੀ ਵੀ ਕਿਹੜੀ ਚੀਜ਼ 'ਤੇ ਛਾਲਾਂ ਮਾਰਦੇ ਨੇ। ਫਸਲ ਆ, 6 ਮਹੀਨੇ ਬਾਅਦ ਆਉਂਦੀ ਆ। ਜੇ ਚਾਰ ਪੈਸੇ ਮੈਂ ਵੀ ਕਮਾ ਲੈਂਦੀ ਆ, ਘਰ ਦੇ ਵਿੱਚ ਹੈਲਪ ਹੋ ਜਾਂਦੀ ਆ। ਮੈਂ ਇਹਨਾਂ ਤੋਂ ਚੋਰੀ ਬਣਾ ਲਿਆ ਕਰੂੰਗੀ, ਇਹਦੇ ਸਾਹਮਣੇ ਨਹੀਂ ਬਣਾਉਂਦੀ ਇਸ ਤੋਂ ਬਾਅਦ।
ਉਹ ਬਾਹਰ ਚਾਚੀ ਆਵਾਜ਼ਾਂ ਮਾਰਦੀ ਆ, ਕੀ ਕਹਿੰਦੀ ਆ ਉਹ?
ਆਹ ਸੂਟ ਨੇ ਉਹਨਾਂ ਦੇ, ਫੜਾ ਦੋਗੇ ਮਾੜੇ ਜਿਹੇ ਕੁ?
ਤੈਨੂੰ ਕਿੰਨੀ ਗੱਲਾਂ ਕਿਹਾ ਵੀ ਤੂੰ ਨਾ ਲੋਕਾਂ ਦੇ ਫੜ ਕੇ ਕੱਪੜੇ ਸਿਊਏ ਕਰ।
ਯਾਰ ਇਹ ਤਾਂ ਪਹਿਲੇ ਨੇ, ਮੈਂ ਹੁਣ ਤਾਂ ਕਿਸੇ ਦਾ ਕੱਪੜਾ ਫੜਿਆ ਹੀ ਨਹੀਂ ਹੈਗਾ।
ਬਸ ਹੁਣ ਅੱਗੇ ਤੋਂ ਨਹੀਂ ਆ, ਬਸ ਲਾਸਟ ਹੋਣੇ ਚਾਹੀਦੇ ਨੇ, ਠੀਕ ਆ ਕਿ ਨਹੀਂ?
ਠੀਕ ਹੈ।
ਨਾਲੇ ਪੁੱਛ ਕੀ ਕਹਿੰਦੀ ਆ, ਚੱਕ ਕੇ ਫੜਾ ਦੇ।
ਆ ਲਓ ਜੀ, ਅੰਦਰ ਆ ਜਾਂਦੇ ਤੁਸੀਂ। ਚਲੋ ਠੀਕ ਹੈ ਜੀ। ਚਲੋ, ਉਹ ਚਾਚੀ ਦੀ ਮੌਜ ਬਹੁਤ ਆ, ਨਾਲ ਦੀ ਨਾਲੇ ਪੈਸੇ ਦੇ ਜਾਂਦੀ ਆ। ਇਹ ਤਾਂ ਊਈਂ ਰੋਕੀ ਜਾਂਦੇ ਨੇ ਮੈਨੂੰ। ਇਹਨਾਂ ਨੂੰ ਐ ਨਹੀਂ ਪਤਾ ਹੈਗਾ ਵੀ ਇੱਕ ਔਰਤ ਜਾਂ ਘਰ ਜੋੜਨ ਲੱਗਦੀ ਆ ਨਾ, ਸਭ ਕੁਛ ਬਣਾ ਦਿੰਦੀ ਆ। ਪਰ ਕਾਣੇ ਜੇ ਜਾਂ ਉਜਾੜਨ ਲੱਗਦੀ ਆ, ਫਿਰ ਵੀ ਸੂਈ ਦੇ ਨੱਕੇ 'ਚ ਨੂੰ ਕੱਢ ਦਿੰਦੀ ਆ। ਇਹਨਾਂ ਨੂੰ ਕੀ ਸਮਝਾਵਾਂ ਮੈਂ ਵੀ ਮੈਂ ਤਾਂ ਘਰ ਜੋੜਨ ਵਾਲਿਆਂ 'ਚੋਂ ਆ, ਨਾਲੇ ਮਿਹਨਤ ਕਰਦੀ ਆ, ਮੈਨੂੰ ਸ਼ੌਂਕ ਵੀ ਤਾਂ ਹੈਗਾ ਹੈ। ਇਹਨਾਂ ਨੂੰ ਕਿਹੜਾ ਦੱਸਣਾ ਮੈਂ, ਇੱਕ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ ਹੁੰਦਾ। ਪਤਾ ਨਹੀਂ ਕਿੱਧਰ ਲੰਘ ਗਏ ਹੁਣ ਇਹ। ਚਲ ਸੁੱਤੇ ਪਏ ਨੇ ਹੁਣ ਇਹ। ਪਏ ਇੱਕ ਸੂਟ ਸਿਉਂ ਦਿੰਦੀ ਹਾਂ, ਨਾ ਇਹਨਾਂ ਨੂੰ ਦੱਸਣਾ ਮੈਂ। ਇਹਨਾਂ ਨੂੰ ਤਾਂ ਇਹ ਆ ਵੀ ਕੱਪੜੇ ਸਿਉਣ ਤੋਂ ਹਟ ਗਈ, ਪਰ ਮੈਂ ਨਹੀਂ ਹਟਦੀ। ਜਿੱਥੋਂ ਚਾਰ ਪੈਸੇ ਆਉਂਦੇ ਨੇ, ਨਾਲੇ ਸ਼ੌਂਕ ਪੂਰਾ ਹੁੰਦਾ। ਚੱਲ ਸੌਂ ਲੈਣ ਦੇ ਇਹਨਾਂ ਨੂੰ। ਇਹਨਾਂ ਦੇ ਸੁੱਤੇ ਪਏ ਪਏ ਸੂਟ ਬਣ ਜਾਣਾ ਮੇਰਾ, ਨਾਲੇ ਪਤਾ ਨਹੀਂ ਲੱਗਣਾ ਇਹਨਾਂ ਨੂੰ।
ਨਾ ਕਿਹਦਾ ਫੋਨ ਆ ਗਿਆ ਹੁਣ? ਹੈਲੋ।
ਹੈਲੋ।
ਹਾਂਜੀ।
ਕੇਸਰ ਸਿੰਘ ਬੋਲਦੇ ਜੀ?
ਹਾਂਜੀ ਹਾਂਜੀ।
ਸਰ, ਬੈਂਕ 'ਚੋਂ ਬੋਲਦੀ ਸੀ ਮੈਂ।
ਦੱਸੋ ਜੀ।
ਆਪਣੀਆਂ ਸਰ ਤਿੰਨ ਕਿਸ਼ਤਾਂ ਰਹਿੰਦੀਆਂ ਸੀ ਗੱਡੀ ਦੀਆਂ।
ਤਿੰਨ ਕਿਸ਼ਤਾਂ ਜੀ? ਨਹੀਂ ਮੈਡਮ ਜੀ, ਦੋ ਹੀ ਕਿਸ਼ਤਾਂ ਰਹਿ ਗਈਆਂ ਗੱਡੀ ਦੀਆਂ।
ਸਰ ਨਹੀਂ, ਇਹ ਆਪਣੀ ਕੱਲ੍ਹ ਲਾਸਟ ਡੇਟ ਸੀ ਨਾ ਕਿਸ਼ਤ ਦੀ, ਇਹ ਜੋੜ ਕੇ ਤਿੰਨ ਕਿਸ਼ਤਾਂ ਬਣਦੀਆਂ ਨੇ ਜੀ।
ਅੱਛਾ, ਤਿੰਨ ਹੋ ਗਈਆਂ ਜੀ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਮੈਡਮ ਜੀ, ਖੜੋ 5-7 ਦਿਨ, ਫਸਲ ਆ ਜਾਣ ਦਿਓ, ਫਿਰ ਤਿੰਨੇ ਇਕੱਠੀਆਂ ਹੀ ਭਰ ਦਾਂਗੇ।
ਸਰ, ਫਿਰ ਤੁਸੀਂ ਬੈਂਕ ਵਿਜ਼ਿਟ ਕਰੋਗੇ?
ਆ ਫਿਰ ਬੈਂਕੇ ਆਵਾਂਗੇ, ਹੁਣ ਕਿਸ਼ਤਾਂ ਭਰਨੇ ਆਵਾਂਗੇ ਜੀ, ਖੜ੍ਹ ਜਾਓ 5-7 ਦਿਨ।
ਓਕੇ ਜੀ ਓਕੇ, ਤੁਸੀਂ ਲੇਟ ਨਾ ਕਰਿਓ ਪਲੀਜ਼। ਓਕੇ ਜੀ।
ਓਕੇ ਜੀ, ਓਕੇ।
Thank you.
ਹੁਣ ਮੈਡਮ ਨੂੰ ਕੀ ਦੱਸੀਏ ਵੀ ਫਸਲ ਤਾਂ ਆ ਕੇ ਵੀ ਚਲੀ ਗਈ, ਗੱਡੀ ਦੀਆਂ ਕਿਸ਼ਤਾਂ ਤਾਂ ਮੇਰੇ ਯਾਦ ਵੀ ਨਹੀਂ ਤੀਆਂ, ਇੱਕ ਨਾ ਦੀ ਲਸ ਤਿੰਨ ਕਿਸ਼ਤਾਂ ਹੋ ਗਈਆਂ। ਐਤਕੀ ਤਾਂ ਤੂੜੀ ਦਾ ਵੀ ਜਮਾਂ ਹੀ ਮੰਦਾ ਤਾ, ਮੈਨੂੰ ਚਾਰ ਪੈਸੇ ਚੱਲ ਤੂੜੀ ਕਨੀ ਦੇ ਆ ਜਾਂਦੇ। ਚੱਲ ਦੇਖੀ ਜਾਊ, ਔਖੇ ਸੌਖੇ ਕਿਸੇ ਪਾਸੇ ਤਾਂ ਹੀਲਾ ਤਾਂ ਕਰਨਾ ਹੀ ਪਊਗਾ, ਕਿਸ਼ਤਾਂ ਤਾਂ ਭਰਨੀਆਂ ਪੈਣੀਆਂ ਹੁਣ। ਚੱਲ ਭਰ ਦਾਂਗੇ, ਬੈਂਕ ਵਾਲੇ ਦਾ ਕੰਮ ਹੀ ਹੁੰਦਾ ਫੋਨ ਕਰਨਾ, ਭਰ ਦਾਂਗੇ ਜਦ ਹੋਣਗੇ ਪੈਸੇ, ਦੇਖੀ ਜਾਊਗੀ।
ਤੁਸੀਂ ਉਰੇ ਫੋਨ ਚਲਾਈ ਜਾਂਦੇ ਬੈਠੇ, ਬਾਹਰ ਕੋਈ ਬੁਲਾ ਰਿਹਾ ਤੁਹਾਨੂੰ।
ਕੌਣ?
ਬੈਂਕ ਵਾਲੇ ਕਹਿ ਰਹੇ ਨੇ ਤੁਸੀਂ ਕਿਸ਼ਤਾਂ ਨਹੀਂ ਭਰੀਆਂ ਗੱਡੀ ਦੀਆਂ।
ਗੱਡੀ ਦੀਆਂ ਕਿਸ਼ਤਾਂ ਕੋਈ ਗੱਲ ਨਹੀਂ, ਫਿਰ ਭਰ ਦਾਂਗੇ, ਤਾਂ ਅੱਗੇ ਤੈਂ ਭਰਨੀਆਂ ਨੇ, ਭਰਨੀਆਂ ਤਾਂ ਮੈਂ ਹੀ ਨੇ, ਮੈਂ ਆਪੇ ਭਰ ਦੂੰਗਾ।
ਜਾਓ, ਬੁਲਾ ਰਹੇ ਨੇ ਤੁਹਾਨੂੰ ਉਹ।
ਪੁੱਛ ਲੈਂਦਾ ਮੈਂ ਕੀ ਕਹਿੰਦੇ ਨੇ।
ਐ ਭੱਜ ਕੇ ਪੈਂਦੇ ਨੇ ਮੈਨੂੰ। ਮੈਨੂੰ ਲੱਗਦਾ ਗੱਡੀ ਦੀਆਂ ਕਿਸ਼ਤਾਂ ਭਰੀਆਂ ਹੀ ਨਹੀਂ ਇਹਨਾਂ ਨੇ, ਤਾਂ ਹੀ ਉਹ ਘਰੇ ਆਏ ਨੇ। ਚੱਲ ਦੇਖਦੀ ਹਾਂ ਮੈਂ ਵੀ।
ਆਹ ਗੱਡੀ ਦੀਆਂ ਵੀ ਤਿੰਨ ਕਿਸ਼ਤਾਂ ਟੁੱਟ ਗਈਆਂ, ਉਹ ਤਾਂ ਬੈਂਕ ਵਾਲੇ ਵੀ ਘਰੇ ਆਉਣ ਲੱਗ ਗਏ, ਦੱਸ ਕੀ ਕਰਾਂ ਮੈਂ ਹੁਣ।
ਕੀ ਹੋ ਗਿਆ, ਕੀ ਕਹਿੰਦੇ ਇਹ?
ਕਹਿਣਾ ਕੀ ਆ, 50,000 ਰੁਪਈਆ ਹੋਇਆ ਪਿਆ ਤਿੰਨ ਕਿਸ਼ਤਾਂ ਦਾ ਇਕੱਠਾ।
ਤੁਸੀਂ ਭਰੀਆਂ ਹੀ ਨਹੀਂ ਹੈਗੀਆਂ।
ਜੇ ਹੁਣ ਕੋਲ ਹੁੰਦੇ ਤਾਂ ਹੀ ਭਰਦਾ, ਨਾਲੇ ਤੂੰ ਭਰ ਦੇ ਜੇ ਤੇਰੇ ਕੋਲ ਹੈਗੇ ਨੇ, ਤੂੰ ਭਰ ਦੇਂਗੀ? ਪੁੱਛੇ ਦਾ ਤਾਂ ਜੇ ਤੇਰੇ ਕੋਲ ਹੋਣ, ਤੂੰ ਸਿਰ ਚੜ੍ਹ ਜਾਂਦੀ ਆ ਕੇ।
ਇੱਕ ਮਿੰਟ ਰੁਕਿਓ ਫਿਰ।
ਲੈ ਇਹਨੂੰ ਹੁਣ ਮੈਂ ਦੱਸ ਕੀ ਦੱਸਾਂ ਵੀ 2 ਦਿਨ ਦਾ ਟਾਈਮ ਦੇ ਕੇ ਗਏ ਨੇ ਵੀ 2 ਦਿਨ 'ਚ ਜਾਂ ਤਾਂ ਕਿਸ਼ਤ ਭਰ ਦਿਓ, ਨਹੀਂ ਤਾਂ ਅਸੀਂ ਗੱਡੀ ਚੱਕ ਲੈ ਜਾਂਗੇ।
ਹੁਣ ਗੱਡੀ ਚੱਕਣ ਦੀ ਨੌਬਤ ਨਹੀਂ ਆਉਣੀ। ਆਹ ਚੱਕੋ ਪੈਸੇ, ਤਿੰਨ ਕਿਸ਼ਤਾਂ ਦੇ ਪੈਸੇ ਨੇ ਆਹ।
ਤੇਰੇ ਕੋਲ ਪੈਸੇ ਕਿੱਥੋਂ ਆ ਗਏ?
ਮੈਂ ਜਿਹੜੀ ਸਿਲਾਈ ਤੋਂ ਤੁਸੀਂ ਰੋਕਦੇ ਰਹੇ ਹੋ, ਉਸੇ ਸਿਲਾਈ ਨਾਲ ਪੈਸਾ ਜੋੜ ਜੋੜ ਕੇ 50,000 ਰੁਪਈਆ ਤਾਂ ਇਹ ਇਕੱਠਾ ਕਰ ਲਿਆ। ਇੱਕ ਡੇਢ ਕਿਸ਼ਤ ਤਾਂ ਮੇਰੇ ਗੱਲੇ ਵਿੱਚ ਵੀ ਪਈ ਆ, ਜਿਹੜਾ ਕਦੇ 10 ਦੇ ਗਿਆ, ਕੋਈ 20 ਦੇ ਗਿਆ, ਕੋਈ ਟੁੱਟਵੇਂ ਦੇ ਜਾਂਦਾ ਹੁੰਦਾ। ਆਹ ਚੱਕੋ, ਗੱਡੀ ਚੱਕਣ ਦੀ ਨੌਬਤ ਨਹੀਂ ਆਉਣੀ, ਤਿੰਨ ਕਿਸ਼ਤਾਂ ਭਰ ਦਿਓ ਆਹ।
ਨਹੀਂ, ਸਿਲਾਈ ਵਿੱਚ ਇੰਨਾ ਪੈਸਾ ਹੈ?
ਸਿਲਾਈ ਵਿੱਚ ਤੁਹਾਨੂੰ ਕੋਈ ਵੀ ਕਲਾ ਹੈ ਛੋਟੀ ਨਹੀਂ ਹੁੰਦੀ। ਮੇਰੇ ਅੰਦਰ ਟੈਲੈਂਟ ਆ ਸਿਲਾਈ ਕਰਨ ਦਾ, ਮੈਨੂੰ ਸ਼ੌਂਕ ਵੀ ਆ। ਸ਼ੌਂਕ ਦੇ ਨਾਲ ਨਾਲ ਜੇ ਚਾਰ ਪੈਸੇ ਘਰੇ ਆਉਂਦੇ ਨੇ, ਆਪਾਂ ਝੂਠੀ ਫੂੰ ਫੂੰ 'ਚ ਫਿਰੀ ਜਾਂਦੇ ਹਾਂ, ਪੈਸੇ ਦੀ ਜ਼ਰੂਰਤ ਵੀ ਕਦੇ ਪੂਰੀ ਹੋਈ ਆ?
ਯਾਰ ਇੱਥੇ ਤਾਂ ਫਿਰ ਮੈਂ ਗਲਤ ਤਾਂ ਤੂੰ ਸਹੀ ਤੀ।
ਸਿਲਾਈ 'ਚ ਯਾਰ ਇੰਨਾ ਪੈਸਾ ਏ?
ਸਿਲਾਈ ਦੇ ਵਿੱਚ ਤਾਂ ਬਹੁਤ ਪੈਸਾ, ਨਾਲੇ ਮੈਨੂੰ ਇਹ ਨਹੀਂ ਵੀ ਇੱਕ ਮਹੀਨਾ ਹੋ ਗਿਆ, 2 ਮਹੀਨੇ ਹੋ ਗਏ, ਮੈਨੂੰ ਪੂਰੇ 5 ਸਾਲ ਹੋ ਗਏ। 5 ਸਾਲਾਂ ਦੇ ਵਿੱਚ ਮੈਂ ਘਰ ਦੇ ਕਿੰਨੇ ਖਰਚੇ ਤੁਹਾਨੂੰ ਬਿਨਾਂ ਦੱਸੇ ਚਲਾਏ ਨੇ। ਨਾਲੇ ਪੈਸੇ ਤਾਂ ਮੈਂ ਹੋਰ ਵੀ ਕਮਾ ਲੈਂਦੀ, ਪਰ ਇਹ ਤਾਂ ਉਨੀ ਕੁ ਚਿਰ 'ਚ ਕਮਾਏ ਨੇ ਜਦੋਂ ਤੁਸੀਂ ਕੰਮ 'ਤੇ ਚਲੇ ਜਾਂਦੇ ਸੀ, ਬਾਹਰ ਖੇਤਾਂ ਨੂੰ ਵਗ ਜਾਂਦੇ ਜਾਂ ਕਦੇ ਤੁਸੀਂ ਆ ਕੇ ਦੁਪਹਿਰੇ ਨੂੰ ਸੌਂ ਜਾਂਦੇ। ਉਹ ਟਾਈਮ ਦੇ ਵਿੱਚ ਮੈਂ ਸੂਟ ਬਣਾਉਂਦੀ ਚੋਰੀ ਛਪੋਰੀ, ਕਿ ਉਹਨਾਂ ਨੂੰ ਕਿਹਾ ਵੀ ਤੁਸੀਂ ਘਰੇ ਲੈਣ ਨਾ ਆਇਓ, ਮੈਂ ਤੁਹਾਨੂੰ ਉੱਥੇ ਪਹੁੰਚਾ ਦਿਆ ਕਰੂੰਗੀ। ਇਹ ਬੂੰਦ ਬੂੰਦ ਨਾਲ ਸਾਗਰ ਭਰ ਗਿਆ। ਹੁਣ ਤੁਸੀਂ ਦੱਸੋ ਵੀ ਕੌਣ ਗਲਤ ਆ, ਕੌਣ ਸਹੀ ਆ?
ਗਲਤ ਤਾਂ ਮੈਂ ਹੀ ਆ, ਤੂੰ ਤਾਂ ਸਹੀ ਆ। ਚੱਲ ਕਿਸ਼ਤਾਂ ਦਾ ਮੈਂ ਹੁਣ ਭਰਿਆ ਨਾ, ਪਰ ਮੈਂ ਤੈਨੂੰ ਹੁਣ ਕੱਪੜੇ ਨਹੀਂ ਸਿਉਣ ਦਿੰਦਾ।
ਕਿਉਂ? ਮੈਂ ਤਾਂ ਤੁਹਾਡੀ ਹੈਲਪ ਵੀ ਕਰੀ ਆ ਹੁਣ।
ਮੇਰਾ ਉਹ ਕਹਿਣ ਦਾ ਨਹੀਂ ਮਤਲਬ, ਮੈਂ ਤੈਨੂੰ ਇਹ ਕਹਿੰਦਾ ਵੀ ਤੈਨੂੰ ਸ਼ਹਿਰ 'ਚ ਬੁਟੀਕ ਨਾ ਖੁਲ੍ਹਾ ਕੇ ਦੇ ਦਾਂ।
ਬੁਟੀਕ ਤਾਂ ਆਪਾਂ ਖੋਲਾਂਗੇ ਜੇ ਤੁਸੀਂ ਮੇਰਾ ਸਾਥ ਦਿਓਗੇ, ਪਰ ਹੁਣ ਸ਼ਹਿਰ 'ਚ ਖੋਲ੍ਹਣ ਦੀ ਜ਼ਰੂਰਤ ਨਹੀਂ। ਮੇਰੇ ਵਰਗੀਆਂ ਪਤਾ ਨਹੀਂ ਕਿੰਨੀਆਂ ਕੁ ਭੈਣਾਂ ਨੇ ਜਿਹੜੀਆਂ ਘਰ ਤੋਂ ਹੀ ਕੰਮ ਚਲਾਉਂਦੀਆਂ ਨੇ। ਤੁਸੀਂ ਸਿਰਫ ਮੇਰਾ ਸਾਥ ਦੇਣਾ, ਬਾਕੀ ਮੈਂ ਆਪੇ ਸਾਂਭ ਲੂੰਗੀ।
ਮੇਰਾ ਸਾਥ ਤਾਂ ਹੁਣ ਹਮੇਸ਼ਾ ਤੇਰੇ ਨਾਲ ਰਹੂਗਾ। ਜੋ ਤੂੰ ਕਰਨਾ ਚਾਹੁੰਦੀ ਆ, ਜਿਹੇ ਜਿਹੇ ਕੱਪੜੇ ਸਿਉਣਾ ਚਾਹੁੰਦੀ ਆ, ਮੇਰੇ ਵੱਲੋਂ ਤੈਨੂੰ ਕੋਈ ਰੋਕ ਨਹੀਂ ਹੋਊਗੀ, ਖੁਸ਼ ਹੋ ਕੇ ਸਿਉਂ, ਠੀਕ ਆ?
ਠੀਕ ਆ, ਹੁਣ ਤੁਸੀਂ ਜਾਓ, ਗੱਡੀ ਦੀ ਕਿਸ਼ਤਾਂ ਭਰਿਓ, ਫਿਰ ਆਪਾਂ ਬਾਹਰ ਕਿਤੇ ਖਾ ਪੀ ਕੇ ਆਵਾਂਗੇ।
ਠੀਕ ਆ, ਮੈਂ ਜਾ ਨਾਲ।
ਉਹੀ ਰੋਕੀ ਗਏ ਦੇਖ ਲਓ ਮੈਨੂੰ, ਹੈ ਨਾ। ਪਰ ਕਦੇ ਵੀ ਔਰਤ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਔਰਤਾਂ ਕਮਜ਼ੋਰ ਨਹੀਂ ਹੁੰਦੀਆਂ। ਔਰਤਾਂ ਤਾਂ ਜੇ ਚਾਹੁਣ ਤਾਂ ਘਰ ਨੂੰ ਸਵਰਗ ਬਣਾ ਦਿੰਦੀਆਂ ਨੇ। ਚੱਲ ਹੁਣ ਮੈਂ ਬੁਟੀਕ ਖੋਲ੍ਹੂੰਗੀ, ਸੋਹਣੇ ਸੋਹਣੇ ਕੱਪੜੇ ਬਣਾਇਆ ਕਰੂੰਗੀ।